ਫਿਰ ਤੋਂ ਦੱਸ ਇਸ ਵੇਲੇ ਦਾ ਇੱਕ ਅਗਲਾ ਵੱਡਾ ਅਪਡੇਟ ਆ ਰਿਹਾ ਕਿ ਮੀਟਿੰਗ ਜੋ ਸਿਲੈਕਟ ਕਮੇਟੀ ਦੀ ਅੱਜ ਹੋਈ, ਪ੍ਰੈਸ ਕਾਨਫਰੰਸ ਹੋ ਰਹੀ ਹੈ।
ਜਿਹੜਾ ਜਨਤਾ ਦੀ ਰਾਏ ਲੈਣੀ ਹੈ, ਅਸੀਂ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ। ਹੁਣ ਆਪ ਸਭ ਜਾਣਦੇ ਇਸ ਗੱਲ ਨੂੰ ਕਿ ਜਿਹੜੀ ਸਿਲੈਕਟ ਕਮੇਟੀਆਂ ਹੁੰਦੀਆਂ, ਇਹ ਆਪਣੀ ਜਿਹੜੀ ਕਾਰਵਾਈ, ਡੇ ਟੂ ਡੇ ਕਾਰਵਾਈ ਹੈ, ਇਹ ਸ਼ੇਅਰ ਨਹੀਂ ਕਰ ਸਕਦੀਆਂ, ਇਹ ਕੌਨਫੀਡੈਂਸ਼ੀਅਲ ਹੁੰਦੀਆਂ। ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਡੇ ਟੂ ਡੇ ਜਿਹੜੇ ਅਸੀਂ ਕੰਮ ਕਰਾਂਗੇ ਜਾਂ ਗੱਲਬਾਤ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ, ਉਹਦੇ ਬਾਰੇ ਤੁਹਾਨੂੰ ਨਹੀਂ ਦੱਸ ਸਕਾਂਗੇ। ਦੂਜੀ ਗੱਲ ਇਹ ਹੈ ਕਿ ਬੜਾ ਸੰਵੇਦਨਸ਼ੀਲ ਇਹ ਸਾਡਾ ਜਿਹੜਾ ਹੈ ਮੁੱਦਾ ਹੈਗਾ। ਸੋ ਇਸ ਕਰਕੇ ਪ੍ਰੈਸ ਨੂੰ ਵੀ ਚਾਹੀਦਾ ਕਿ ਸਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਆਰਾਮ ਨਾਲ ਕੰਮ ਕਰਨ ਦਿੱਤਾ ਜਾਵੇ ਕਿ ਕਾਫੀ ਕਠਿਨ ਕੰਮ ਹੈ। ਸੋ ਬੇਸਿਕਲੀ ਸਾਡੀ ਮੀਟਿੰਗ ਅੱਜ ਇਹੀ ਸੀਗੀ, ਅਸੀਂ ਸਭ ਨੇ ਇੱਕ ਦੂਜੇ ਨਾਲ ਗੱਲਬਾਤ ਕੀਤੀ, ਆਪਣੀ ਰਾਏ ਦਿੱਤੀ ਹੈ ਤੇ ਅਸੀਂ ਮੀਟਿੰਗਾਂ ਲਗਾਤਾਰ ਅੱਜ ਕਰਦੇ ਰਹਾਂਗੇ ਔਰ ਕੋਸ਼ਿਸ਼ ਹੋਏਗੀ ਅਸੀਂ 6 ਮਹੀਨੇ ਤੋਂ ਪਹਿਲੇ ਪਹਿਲੇ ਹੀ ਰਿਪੋਰਟ ਜਿਹੜੀ ਹੈ ਦੇ ਸਕੀਏ।
ਨਿੱਜਰ ਸਾਹਿਬ, ਪਬਲਿਕ ਦੇ ਜਿਹੜੇ ਸੁਝਾਅ ਲੈਣੇ ਆ, ਉਹ ਕੀ ਤਰੀਕਾ ਅਪਣਾਓਗੇ?
ਅਸੀਂ ਉਸ 'ਤੇ ਵੀ ਵਿਚਾਰ ਕਰਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ, ਪਰ ਇਹ ਹੈ ਕਿ ਜਿਹੜੀ ਪਬਲਿਕ ਹੈ ਉਹ ਆਪਣੇ ਵਿਚਾਰ ਦੇ ਸਕਦੀ ਹੈ ਸਾਨੂੰ ਕਿਸੇ ਤਰੀਕੇ ਨਾਲ ਵੀ, ਈਮੇਲ ਰਾਹੀਂ ਵੀ ਦੇ ਸਕਦੀ ਹੈ ਸਾਨੂੰ, WhatsApp ਦੇ ਰਾਹੀਂ ਵੀ ਦੇ ਸਕਦੀ ਹੈ।
ਨਹੀਂ, ਕੋਈ ਵੈਬਸਾਈਟ ਬਣਾਓਗੇ, ਕੋਈ ਈਮੇਲ ਜਾਰੀ ਕਰੋਗੇ?
ਉਹ ਅਸੀਂ ਵਰਕਆਊਟ ਕਰ ਲਾਂਗੇ ਨੈਕਸਟ ਮੀਟਿੰਗ 'ਚ।
ਨਹੀਂ, ਕੋਈ ਨੰਬਰ ਦਓਗੇ ਸਰ ਪਬਲਿਕ ਨੂੰ ਜਾਂ ਜਿਵੇਂ ਦਿੱਤਾ ਜਾਂਦਾ ਤਾਂ ਕਿ ਆਪਣੇ ਸੁਝਾਅ ਦਿਓ?
ਜੀ, ਅਸੀਂ ਨੈਕਸਟ ਮੀਟਿੰਗ ਤੁਹਾਨੂੰ ਇਹ ਦੱਸ ਸਕਾਂਗੇ ਵੀ ਅਸੀਂ ਕੀ ਨੰਬਰ ਦੇ ਰਹੇ ਹਾਂ, ਕਿਸ ਤਰ੍ਹਾਂ ਈਮੇਲ ਦੇ ਰਹੇ ਹਾਂ, ਜੋ ਵੀ ਦੇ ਰਹੇ
ਇਸ ਮੀਟਿੰਗ ਸਰ ਫਾਰਮੈਟ ਰੱਖਿਆ ਗਿਆ ਸੀਗਾ ਕੁਝ ਕਿ ਕਿਵੇਂ ਅੱਗੇ ਮੀਟਿੰਗਾਂ ਕਰਨੀਆਂ ਨੇ, ਕਿਵੇਂ ਕੀ ਟਾਈਮਲਾਈਨ ਹੋਣੀ ਚਾਹੀਦੀ ਹੈ ਉਸ ਬਾਰੇ?
ਹਾਂ। ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ, ਪਰ ਹੋ ਸਕਦਾ ਕਿ ਅਸੀਂ ਕੋਈ ਦਿਨ ਮਿੱਥ ਲਈਏ ਤੇ ਟਾਈਮ ਉਹਦਾ ਮਿੱਥ ਲਈਏ ਤੇ ਉਦੋਂ ਹੀ ਉਸ ਟਾਈਮ 'ਤੇ ਹੀ ਤੇ ਉਦੋਂ ਅਸੀਂ ਮੀਟਿੰਗ ਕਰਿਆ ਕਰੀਏ। ਔਰ ਸਾਡੀ ਇਹ ਵੀ ਰਿਕੁਐਸਟ ਸਭ ਨੂੰ ਸੀਗੀ ਕਿ ਸਾਰੇ ਅਸੀਂ ਮੈਂਬਰ ਆਇਆ ਕਰਾਂਗੇ। ਸੀਰੀਅਸ ਅਸੀਂ ਬਹੁਤ ਇਹਨੂੰ ਸੰਵੇਦਨਸ਼ੀਲ ਮਸਲੇ ਨੂੰ ਉਸ ਤਰ੍ਹਾਂ ਸੀਰੀਅਸਲੀ ਲੈ ਰਹੇ
ਤੇ ਇੱਕ ਐਸਜੀਪੀਸੀ ਮੇਨ ਸੰਸਥਾ ਹੈ, ਉਹਦੇ ਵੀ ਸੁਝਾਅ ਲਏ ਜਾਣਗੇ ਇਸ ਮੁੱਦੇ ਨੂੰ ਲੈ ਕੇ ਜਾਂ ਉਹਨਾਂ ਦੇ ਵਕੀਲਾਂ ਦੇ?
ਹਾਂ। ਜੀ, ਅਸੀਂ ਸਾਰੀ ਸੰਸਥਾਵਾਂ ਦੇ ਰਾਏ ਲਾਂਗੇ, ਅਸੀਂ ਬਿਲਕੁਲ ਲਾਂਗੇ। ਅਸੀਂ ਜਿਹੜੇ ਧਰਮ ਨੂੰ ਸਮਝਦੇ ਨੇ, ਬੁੱਧੀਜੀਵੀ ਨੇ, ਉਹਨਾਂ ਦੀ ਰਾਏ ਵੀ ਲਾਂਗੇ, ਆਮ ਜਨਤਾ ਦੀ ਰਾਏ ਲਾਂਗੇ, ਕਿਉਂਕਿ ਕਮਿਟ ਕੀਤਾ ਸੀ ਵਿਧਾਨ ਸਭਾ 'ਚ ਕਿ ਜਨਤਾ ਦੀ ਰਾਏ ਲਈ ਜਾਏਗੀ।
ਨਿੱਜਰ ਸਾਹਿਬ, ਹਾਲਾਂਕਿ ਇਸ ਮਾਮਲੇ ਦੇ ਉੱਤੇ ਹਰ ਇੱਕ ਪਾਰਟੀ ਦੀ ਰਾਏ ਵਿਧਾਨ ਸਭਾ 'ਚ ਵੀ ਲਗਭਗ ਇੱਕੋ ਹੀ ਨਜ਼ਰ ਆਈ ਸੀਗੀ, ਪਰ ਕੀ ਇਸ ਦੇ ਵਿੱਚ ਕਾਨੂੰਨਾਂ ਨੂੰ ਲੈ ਕੇ ਕੁਝ ਪ੍ਰਸਤਾਵ ਇਹਨਾਂ ਦੇ ਦਿੱਤੇ ਗਏ ਨੇ? ਕਿਉਂਕਿ ਜੋ ਬਿੱਲ ਦੇ ਵਿੱਚ ਪਹਿਲਾਂ ਚੀਜ਼ਾਂ ਦੱਸੀਆਂ ਗਈਆਂ ਸੀਗੀਆਂ, ਉਸ ਨੂੰ ਲੈ ਕੇ ਕੁਝ ਪ੍ਰਸਤਾਵ ਦਿੱਤੇ ਗਏ ਨੇ?
ਹਾਂਜੀ, ਅਸੀਂ ਬਿੱਲ 'ਚ ਜੋ ਵੀ ਨੇ, ਬਿੱਲ ਸਭ ਕੋ ਸਾਡੇ ਕੋਲ ਪਹੁੰਚ ਚੁੱਕਾ ਹੈ।
ਜੀ।
ਅਸੀਂ ਪਹਿਲਾਂ ਵੀ ਬਿੱਲ ਦੇਖਿਆ ਸੀਗਾ, ਦੁਬਾਰਾ ਵੀ ਦੇਖਾਂਗੇ। ਸਾਡੇ ਏਜੀ ਸਾਹਿਬ ਵੀ ਤੁਸੀਂ ਦੇਖਿਆ ਬੈਠੇ ਨੇ, ਸੋ ਮਾਹਿਰ ਨੇ ਉਹ, ਉਹਨਾਂ ਨਾਲ ਰਾਏ ਕਰਾਂਗੇ ਔਰ ਲਗਾਤਾਰ 'ਚ ਮੀਟਿੰਗਾਂ ਲਗਾਤਾਰ 'ਚ ਕਰਾਂਗੇ। ਜਿਵੇਂ ਸਾਡੀ ਬਾਕੀ ਮੀਟਿੰਗਾਂ ਹੁੰਦੀਆਂ ਸੀ, ਇਹਨਾਂ ਨੂੰ ਥੋੜ੍ਹਾ ਇਸ ਮੀਟਿੰਗ ਨੂੰ ਉਸ ਤੋਂ ਅਲੱਗ ਰੱਖ ਕੇ ਇਹਨੂੰ ਬਹੁਤ ਗੰਭੀਰ ਤਰੀਕੇ ਨਾਲ ਬੜੇ ਸੋਚ ਸਮਝ ਕੇ ਔਰ ਜਲਦੀ ਜਲਦੀ ਮੀਟਿੰਗਾਂ ਰੱਖ ਕੇ ਤੇ ਇਹਨੂੰ।
ਨਿੱਜਰ ਸਾਹਿਬ, ਅੱਜ ਏਜੀ ਸਾਹਿਬ ਵੀ ਆਏ ਨੇ, ਬੈਠੇ ਨੇ ਤੁਹਾਡੇ ਕੋਲੇ, ਕਾਨੂੰਨਨ ਤੌਰ ਤੇ ਕਿੱਥੇ ਕੁ ਤੱਕ ਸਟੈਂਡ ਕਰਨਗੇ ਇਹ, ਕਰੇਗਾ ਇਹ ਬਿੱਲ ਜੇ ਅਸੀਂ ਜਦੋਂ ਬਣਾਉਂਦੇ ਹਾਂ? ਕੀ ਆਪਣਾ ਰਾਸ਼ਟਰਪਤੀ ਕੋਲੇ ਜਾ ਕੇ ਅੱਗੇ ਜਾਣ ਦਾ ਕੋਈ ਪ੍ਰੋਵੀਜ਼ਨ ਹੈ ਇਸ ਦੇ ਵਿੱਚ? ਕੀ ਉਹਨਾਂ ਨੇ ਸੁਝਾਅ ਦਿੱਤਾ?
ਨਹੀਂ, ਕਮੇਟੀ ਤੇ ਆਪਣੀ ਰਿਪੋਰਟ ਦੇਗੀ ਸਪੀਕਰ ਸਾਹਿਬ ਨੂੰ, ਫਿਰ ਉਹ ਮੇਰੇ ਖਿਆਲ ਦੁਬਾਰਾ ਹਾਊਸ ਜਿਹੜਾ ਐਕਟ ਉੱਤੇ ਆਏਗਾ, ਫਿਰ ਐਕਟ ਗਾਂਹ ਜਾਏਗਾ। ਉਹ ਤੋਂ ਜੋ ਕਾਨੂੰਨੀ ਜੋ ਵੀ ਪ੍ਰਕਿਰਿਆ।
ਸੁਝਾਅ ਹੋਇਆ ਕਿ ਪਿਛਲੇ 2018 ਦੇ ਵਿੱਚ ਜਿਹੜਾ ਬਿੱਲ ਗਿਆ ਸੀਗਾ, ਉਹਦੇ ਵਿੱਚ ਕੀ ਕਾਨੂੰਨੀ ਤੌਰ ਤੇ ਅੜਚਨਾਂ ਸੀਗੀਆਂ ਜਿਹੜਾ ਅੱਜ ਤੱਕ ਉਹ ਇੰਪਲੀਮੈਂਟੇਸ਼ਨ ਉਹਦੀ ਹੋ ਨਹੀਂ ਸਕੀ?
ਸੋ ਅਸੀਂ ਦੇਖ ਲਾਂਗੇ ਐਤਕੀ, ਜੋ ਪਿਛਲੀ ਵਾਰੀ ਘਾਟ ਰਹਿ ਗਈ ਸੀ ਉਹ ਪੂਰੀ ਕਰ ਲਾਂਗੇ ਐਤਕੀ।
ਇੱਕ 15 ਮੈਂਬਰ ਬਣਾਏ ਗਏ ਆ, ਕਿੰਨੇ ਮੈਂਬਰ ਜਿਹੜੇ ਅੱਜ ਹਾਜ਼ਰ ਹੋਏ, ਜਿਹੜੇ ਨਹੀਂ ਹਾਜ਼ਰ ਹੋਏ ਉਹਨਾਂ ਦਾ ਕੋਈ?
ਅੱਜ ਅਸੀਂ ਮੇਰੇ ਖਿਆਲ 12-13 ਮੈਂਬਰ ਸੀਗੇ, ਮੈਂ ਗਿਣਤੀ ਦੇਖੀ ਨਹੀਂ ਹੈ। ਤੇ ਦੋ ਮੈਂਬਰ ਸਾਡੇ, ਇਹਨਾਂ ਦਾ ਮੈਨੂੰ ਫੋਨ ਆ ਗਿਆ ਸੀ, ਜਿੰਪਾ ਜੀ ਬਿਜ਼ੀ ਸੀਗੇ, ਉਹ ਆ ਰਹੇ ਨੇ, ਹੁਣੇ ਪਹੁੰਚ ਜਾਣਗੇ ਉਹ। ਸੋ ਅਸੀਂ ਬਹਿ ਕੇ ਉਹਨਾਂ ਨੂੰ ਸਾਰਾ ਵਿਚਾਰ ਦੱਸ ਦਾਂਗੇ ਜੋ ਅਸੀਂ ਵਿਚਾਰ ਵਟਾਂਦਰਾ ਕੀਤਾ। ਡਾਕਟਰ ਅਮਨਦੀਪ, ਉਹ ਵੀ ਉਹਨਾਂ ਨੂੰ ਨਿੱਜੀ ਮਸਲੇ 'ਚ ਕਿਤੇ ਗਏ ਹੋਏ ਸੀ ਬਾਹਰ, ਉਹ ਮੈਨੂੰ ਫੋਨ ਆ ਗਿਆ ਸੀ ਕਿ ਮੈਂ 12-1 ਤੱਕ ਪਹੁੰਚਾਂਗੀ। ਸੋ ਉਹਨਾਂ ਨੂੰ ਵੀ ਮਿਲ ਲਾਂਗੇ ਤੇ ਬਾਅਦ ਅਸੀਂ ਉਹਨਾਂ ਨੂੰ ਵੀ ਸਾਰਾ ਦੱਸ ਦਾਂਗੇ ਜੋ ਡਿਸਕਸ ਕੀਤਾ। ਅਸੀਂ ਸੀਰੀਅਸਲੀ ਲਾਂਗੇ ਇਸ ਗੱਲ ਨੂੰ, ਤੁਹਾਨੂੰ ਮੈਂ ਯਕੀਨ ਦਵਾਉਂਦਾ।
ਠੀਕ ਹੈ ਜੀ, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਸਰ, ਇੱਕ ਚੀਜ਼ ਆਫਟਰ ਪੀਸੀ ਅਸੀਂ ਪੁੱਛ ਰਹੇ ਹਾਂ, ਸਾਨੂੰ ਇਨਵਾਈਟ ਆਇਆ ਸੀਗਾ ਕਿ ਆਫਟਰ that press briefing ਹੋਏਗੀ, ਕੁਝ ਵੀ ਨਹੀਂ ਆਇਆ ਔਰ ਅਸੀਂ ਗੱਲ ਵੀ ਨਹੀਂ ਕਰ ਸਕਦੇ ਇੰਡੀਵਿਜੂਅਲੀ।
ਆ ਹੋ ਗਈ। ਹੁਣ ਨਹੀਂ ਕੋਈ ਮਤਲਬ ਨਹੀਂ, ਦੇਖੋ ਯਾਰ, ਉਹ ਹੁਣ ਐ ਕਰੋ,
ਅਸੀਂ ਬੰਦ ਕਰਤੀ, ਹੁਣ ਇਹ ਤਾਂ ਬੰਦ ਕਰਤੀ ਅਸੀਂ ਕੈਮਰੇ। ਹੁਣ ਸਾਨੂੰ ਉਹਦੇ ਬਾਅਦ ਤਾਂ ਦੱਸੋ ਕੀ ਗੱਲ ਹੋਈ, ਅਸੀਂ ਕੀ ਦੱਸੀਏ?
ਦੇਖੋ,
ਨਹੀਂ, ਬੰਦ ਨੇ ਸਾਰਿਆਂ ਦੇ ਹੋ ਗਏ ਪ੍ਰੈਸ ਤਾਂ ਬੰਦ।
ਮੰਗਲਵਾਰ ਮੰਗਲਵਾਰ ਦੱਸ ਦਿਓ।
ਕੈਮਰੇ ਚੱਲ ਰਹੇ ਨੇ।
ਅਗਲੀ
ਅਸੀਂ ਅਗਲੀ ਮੀਟਿੰਗ ਜਿਹੜੀ ਹੈ ਅਗਲੇ ਮੰਗਲਵਾਰ 2:30 ਵਜੇ ਕਰਾਂਗੇ।
ਐਵਰੀ
ਅਸੀਂ ਕੋਸ਼ਿਸ਼ ਕਰਾਂਗੇ ਹਰ ਹਫਤੇ ਇੱਕ ਵਾਰੀ ਇੱਕ ਵਾਰ ਜ਼ਰੂਰ ਮਿਲੀਏ।
ਵਧਾ ਵੀ ਸਕਦੇ ਹੋ।
ਅਸੀਂ ਸਬ ਕਮੇਟੀ ਬਣਾ ਸਕਦੇ ਹਾਂ, ਅਸੀਂ ਮੀਟਿੰਗਾਂ ਦੀ ਫ੍ਰੀਕੁਐਂਸੀ ਵਧਾ ਵੀ ਸਕਦੇ ਹਾਂ। ਸੋ ਜਿਸ ਤਰ੍ਹਾਂ ਡਿਪੈਂਡ ਕਰਦਾ, ਜਿਸ ਤਰ੍ਹਾਂ ਸਾਨੂੰ ਲੋੜ ਪੈਗੀ ਉਸ ਤਰ੍ਹਾਂ ਕਰ ਲਾਂਗੇ।
ਸਰ, ਜਿਹੜੀ ਗੱਲ ਕੀਤੀ ਜਾਂਦੀ, ਜਿਹੜੇ ਧਾਰਮਿਕ ਸੰਸਥਾਵਾਂ ਨਾਲ ਜੁੜੇ ਹੋਏ ਲੋਕ ਹੈਗੇ ਨੇ, ਉਹਨਾਂ ਦੀਆਂ ਆਪਦੇ ਦਫ਼ਤਰ ਵੀ ਹੈਗੇ, ਉਹਨਾਂ ਦਾ ਸਭ ਕੁਝ ਹੈਗਾ, ਪਰ ਕੀ ਉਹਨਾਂ ਲੋਕਾਂ ਤੱਕ ਜਿਹੜੀ ਪਹੁੰਚ ਹੈਗੀ ਹੈ, ਉਹ ਪਹੁੰਚ ਦਾ ਜ਼ਰੀਆ ਕੀ ਬਣੇਗਾ?
ਤੁਸੀਂ ਉਹ ਕਹਿ ਰਹੇ ਸੀ ਕੋਈ ਸੰਸਥਾ ਵਿਚਾਰ ਕਰਦੇ ਕੋਈ ਐਮਐਲਏ ਨੂੰ ਦੇ ਦਿਓ ਸਾਡੇ ਕੋਲ। ਆ ਐਮਐਲਏ ਹੈਗੇ।
ਕਿਉਂਕਿ ਕਈ ਵਾਰੀ ਜਦੋਂ ਇੱਕ ਇੱਕ ਕਹਿ ਸਕਦੇ ਨਾ ਵਿੱਚ ਆ ਜਾਂਦਾ ਕਿ ਸਰਕਾਰ ਸਾਡੇ ਕੋਲ ਆਵੇ, ਨਹੀਂ ਅਸੀਂ ਉਹ ਸਾਡੇ ਕੋਲ ਆਉਣ, ਉਹ ਚੀਜ਼ ਨੂੰ ਕਿੱਦਾਂ ਖਤਮ ਕੀਤਾ ਜਾਏਗਾ?
ਦੇਖੋ, ਸਾਡੇ ਕੋਲ ਨਾ 117 ਐਮਐਲਏ ਹੈਗੇ ਨੇ। ਸੋ ਕੋਈ ਵੀ ਇਨਸਾਨ, ਕੋਈ ਵੀ ਸੰਸਥਾ, ਕੋਈ ਵੀ ਧਾਰਮਿਕ ਜਗ੍ਹਾ ਜਿਹੜੀ ਹੈ, ਉਹ ਆਪਣੀ ਰਾਏ ਜਿਹੜੀ ਹੈ ਆਪਣੇ ਲੋਕਲ ਐਮਐਲਏ ਨੂੰ ਦੇ ਸਕਦੇ ਆ। ਹੋ ਸਕਦਾ ਸਾਡੇ ਐਮਐਲਏ ਵੀ ਪਹੁੰਚ ਕਰਨ ਸੰਸਥਾਵਾਂ ਤੱਕ ਤੇ ਉਹ ਰਾਏ ਲੈ ਕੇ ਸਾਡੇ ਕੋਲ ਆ ਜਾਣਗੇ, ਕਿਉਂ ਪ੍ਰਤੀਨਿਧੀ ਹੈਗੇ।
ਜੀ।